ਦੂਖ ਨਿਵਾਰਨ ਸਾਹਿਬ ਪਟਿਆਲਾ, ਜਿੱਥੇ ਵੱਡੀ ਗਿਣਤੀ 'ਚ ਫੌਜ ਨੇ ਗੋਲੀਬਾਰੀ ਕੀਤੀ, ਅਨੇਕਾਂ ਜੀ ਸ਼ਹੀਦ ਹੋਏ ਉੱਥੇ। ਖੂਨਾਂ ਦੇ ਨਾਲ ਸਰਾਂ ਦੀਆਂ ਕੰਧਾਂ ਖੂਨ ਸ਼ਹੀਦ ਸਿੰਘਾਂ ਦੇ ਖੂਨਾਂ ਦੇ ਨਾਲ ਭਰ ਗਈਆਂ ਸੀਗੀਆਂ, ਕੰਧਾਂ ਤੇ ਗੋਲੀਆਂ ਦੇ ਨਿਸ਼ਾਨ ਸੀਗੇ। ਪਟਿਆਲੇ ਗੁਰਦੁਆਰੇ ਦੀ ਮੈਂ ਗੱਲ ਕਰ ਰਿਹਾ। ਉੱਥੇ ਇੱਕ ਸਿੰਘ ਨੌਜਵਾਨ ਜਿਹੜਾ ਕਿ ਦਰਬਾਰ ਸਾਹਿਬ ਲਈ ਜਿਹਨੇ ਚਾਲਾ ਪਾਉਣਾ ਸੀ, ਜਦੋਂ ਉਹਨੂੰ ਪਤਾ ਲੱਗਿਆ ਕਿ ਹੁਣ ਕਰਫਿਊ ਲੱਗ ਗਿਆ, ਕਰਫਿਊ ਲੱਗਣ ਤੋਂ ਕੁਛ ਮਿੰਟ ਪਹਿਲਾਂ ਕਿ ਦਰਬਾਰ ਸਾਹਿਬ ਤੇ ਹਮਲਾ ਹੋਣਾ, ਉਹ ਦੂਖ ਨਿਵਾਰਨ ਸਾਹਿਬ ਮੱਥਾ ਟੇਕ ਕੇ ਦਰਬਾਰ ਸਾਹਿਬ ਲਈ ਚੱਲਣ ਲੱਗਿਆ ਸੀ। ਜਦੋਂ ਉਹਨੂੰ ਉਹਨੇ ਮੱਥਾ ਟੇਕਿਆ, ਉਦੋਂ ਨੂੰ ਬਾਹਰ ਕਰਫਿਊ ਲੱਗ ਗਿਆ ਤੇ ਬਾਹਰ ਆਉਣਾ ਜਾਣਾ ਸਾਰਿਆਂ ਦਾ ਬੰਦ ਕਰਤਾ, ਜਿਹਦੇ ਕਰਕੇ ਉਹ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਪਟਿਆਲੇ ਰੁਕਿਆ। ਉੱਥੇ ਜਦੋਂ ਫੌਜ ਆਈ, ਉਹਨੇ ਜਿੰਨੀ ਸੰਗਤ ਅੰਦਰ ਹਾਜ਼ਰ ਸੀਗੀ ਤੇ ਜਿੰਨੀ ਗੁਰਦੁਆਰਾ ਸਾਹਿਬ ਦੇ ਸੇਵਾਦਾਰ ਸੀਗੇ, ਉਹ ਸਾਰਿਆਂ ਨੂੰ ਇੱਕ ਜਗ੍ਹਾ ਇਕੱਠੇ ਕਰ ਲਿਆ, ਕਿਸੇ ਨੂੰ ਬੰਨ੍ਹ ਲਿਆ, ਕਿਸੇ ਨੂੰ ਜੋ ਜਿੰਨੀ ਵਧੀਕੀ ਉਹ ਕਰ ਸਕਦੇ ਉਹਨਾਂ ਨੇ ਕੀਤੀ, ਬੀਬੀਆਂ ਭੈਣਾਂ ਦਾ ਕੋਈ ਲਿਹਾਜ਼ ਨਾ ਕੀਤਾ। ਤੇ ਸਰਾਂ ਦੇ ਵਿੱਚ ਜਿਹਤੇ ਵੀ ਉਹਨਾਂ ਨੂੰ ਕੋਈ ਰੱਤੀ ਭਰ ਕੁਛ ਲੱਗਿਆ ਜਾਂ ਜਿਹਨੇ ਉਹਨਾਂ ਦੀ ਹਉਮੈ ਨੂੰ ਸੱਟ ਮਾਰੀ, ਜਿਹਨੇ ਉਹਨਾਂ ਨੂੰ ਕੋਈ ਅੱਗਿਓਂ ਸਵਾਲ ਕਰ ਲਿਆ, ਉਹਨੂੰ ਸਿੱਧਾ ਗੋਲੀ ਮਾਰ ਦੇ। ਉੱਥੇ ਕਾਫੀ ਗਿਣਤੀ 'ਚ ਸ਼ਹੀਦ ਸ਼ਹੀਦੀਆਂ ਹੋਈਆਂ ਤੇ ਉਹ ਸਿੰਘ ਜਿਹੜਾ ਜਿਹਦਾ ਨਾਂ ਜਸਦੇਵ ਸਿੰਘ ਸੀਗਾ, ਜੋ ਬਾਅਦ 'ਚ ਸ਼ਹੀਦ ਹੁੰਦਾ ਸਿੰਘ, ਉਹ ਜਸਦੇਵ ਸਿੰਘ ਵੀ ਉਸ ਸੰਗਤ ਦੇ ਵਿੱਚ ਹੀ ਬੈਠਾ ਤੇ ਫੌਜੀ ਅਫਸਰ ਲਗਾਤਾਰ ਬੀਬੀਆਂ ਨੂੰ ਬਹੁਤ ਭੈੜੀ ਸ਼ਬਦਾਵਲੀ ਦੇ ਨਾਲ ਗੱਲ ਕਰ ਰਿਹਾ। ਤੇ ਉਹ ਸੁਭਾਵਿਕ ਸੀਗਾ, ਉਹ ਹੁਣ ਸੇਵਾ ਭਾਵਨਾ ਗੁਰਮੁਖ ਰੂਹ ਸੀਗੀ, ਉਹਨੇ ਉਸ ਫੌਜੀ ਨੂੰ ਵਰਜਿਆ ਕਿ ਤੂੰ ਇਸ ਭੈਣ ਨਾਲ, ਇਸ ਮਾਂ ਨਾਲ ਇਸ ਕਦਰ ਪੇਸ਼ ਆ ਰਿਹਾ, ਤੂੰ ਤਮੀਜ਼ ਨਾਲ ਗੱਲ ਕਰ। ਤੇ ਉਦੋਂ ਤਾਂ ਹੁਣ ਉਹ ਇੰਨੀ ਹਉਮੈ 'ਚ ਸੀਗੀ ਫੌਜ ਸਾਰੀ, ਉਹਨਾਂ ਨੂੰ ਲੱਗਦਾ ਸੀ ਕਿ ਸਾਰਾ ਕੁਝ ਸਾਡੇ ਹਵਾਲੇ ਆ ਤੇ ਅਸੀਂ ਜੋ ਮਨ ਆਈ ਸਾਤੋਂ ਹੋਣੀ ਅਸੀਂ ਕਰਨੀ। ਲੁੱਟਾਂ ਖੋਹਾਂ ਤੋਂ ਲੈ ਕੇ ਈਵਨ ਜਿਹੜੀ ਪਟਿਆਲੇ ਜਿੰਨੀਆਂ ਰਿਹਾਇਸ਼ਾਂ ਗੁਰਦੁਆਰੇ ਦੇ ਸੇਵਾਦਾਰ ਸਿੰਘਾਂ ਦੀ ਸੀਗੀਆਂ, ਉਹ ਸਾਰਿਆਂ ਦੇ ਕਮਰਿਆਂ 'ਚ ਜਾ ਕੇ ਫੌਜ ਨੇ ਜਿੱਥੋਂ ਕੋਈ ਗਹਿਣਾ ਗੱਟਾ, ਕੋਈ ਪੈਸਾ, ਜੋ ਵੀ ਕਿਸੇ ਦਾ ਪਰਿਵਾਰ ਦਾ ਸੀਗਾ, ਉਹ ਸਾਰਾ ਕੁਛ ਇਕੱਠਾ ਕਰਕੇ ਲੈ ਕੇ ਗਏ ਸੀ। ਕਿਸੇ ਦੀ ਘੜੀ, ਮਤਲਬ ਜਿਹੜੇ ਮੰਗਤੇ ਵੀ ਉੱਥੇ ਬਾਹਰ ਦੂਖ ਨਿਵਾਰਨ ਸਾਹਿਬ ਦੇ ਬਾਹਰ ਦਿਨ 'ਚ ਹੁੰਦੇ, ਉਹ ਰਾਤ ਨੂੰ ਉੱਥੇ ਰਹਿ ਜਾਂਦੇ, ਜਿੱਥੇ ਕੋਈ ਫਰਸ਼ ਤੇ ਥਾਂ ਮਿਲਦੀ ਉੱਥੇ ਸੁੱਤੇ ਪਏ ਹੁੰਦੇ। ਉਹ ਕਰਫਿਊ ਲੱਗਣ ਕਾਰਨ ਉਹ ਸਾਰੇ ਵੀ ਅੰਦਰ ਸੀਗੇ। ਉਹਨਾਂ ਦੇ ਆ ਬਾਟੀਆਂ ਕੌਲੀਆਂ 'ਚ ਵੀ ਜਿਹੜੇ ਕੋਈ ਠੋਲੂ ਕੋਈ ਮਾਇਆ ਉਹਨਾਂ ਨੇ ਇਕੱਠੀ ਕਰੀ ਹੋਈ ਸੀਗੀ, ਉਹ ਵੀ ਫੌਜ ਨੇ ਮਤਲਬ ਉਹ ਤੱਕ ਉਹ ਤੱਕ ਵੀ ਨਹੀਂ ਛੱਡੀ ਹੈ। ਤੇ ਉਹ ਜਦੋਂ ਸਿੰਘ ਨੇ ਉਹਨੂੰ ਵਰਜਿਆ ਫੌਜੀ ਨੂੰ ਕਿ ਤੂੰ ਤਮੀਜ਼ ਨਾਲ ਪੇਸ਼ ਆ, ਸਾਡੀਆਂ ਮਾਵਾਂ ਭੈਣਾਂ ਨਾਲ ਤੂੰ ਗੱਲ ਕਰ ਰਿਹਾ, ਤਾਂ ਉਸ ਅਫਸਰ ਦੀ ਹਉਮੈ ਨੂੰ ਸੱਟ ਵੱਜਦੀ ਆ ਤੇ ਉਹ ਆਪਣੇ ਨਾਲ ਦੇ ਨੂੰ ਹੁਕਮ ਦਿੰਦਾ ਕਿ ਇਹਨੂੰ ਤਮੀਜ਼ ਸਿਖਾਈ ਜਾਏ। ਤੇ ਉਹ ਤਮੀਜ਼ ਸਿਖਾਉਣ ਤੋਂ ਉਹਦਾ ਭਾਵ ਸੀਗਾ ਕਿ ਇਹਨੂੰ ਹੁਣ ਗੋਲੀ ਮਾਰੋ ਤੁਸੀਂ।
ਤੇ ਉਹ ਸਿੰਘ ਜੋ ਮਰਨ ਦੇ ਲਈ, ਸ਼ਹੀਦ ਹੋਣ ਦੇ ਲਈ ਦਰਬਾਰ ਸਾਹਿਬ ਨੂੰ ਚਾਲਾ ਪਾ ਰਿਹਾ ਸੀਗਾ, ਤੇ ਉਹਨੇ ਜਦੋਂ ਇਹ ਗੱਲ ਸੁਣੀ, ਉਹ ਮੂੰਹ ਘੁਮਾਉਣ ਦੀ ਬਜਾਏ ਜੁਰਤ ਦੇ ਨਾਲ ਉਸ ਫੌਜੀ ਅਫਸਰ ਦੀ ਅੱਖ 'ਚ ਅੱਖ ਪਾ ਕੇ ਖੜ ਗਿਆ ਤੇ ਉਹਦੇ ਇੱਥੇ ਮੱਥੇ ਔਰ ਖੱਬੀ ਅੱਖ ਦੇ ਵਿਚਾਲੇ ਗੋਲੀ ਮਾਰੀ ਗਈ ਤੇ ਉੱਥੇ ਉਹਨੂੰ ਸ਼ਹੀਦ ਕੀਤਾ ਗਿਆ। ਸੋ ਉਹ ਭਾਈ ਜਸਦੇਵ ਸਿੰਘ, ਜਿਨ੍ਹਾਂ ਦੇ ਪਿਤਾ ਇੱਕ ਸਰਕਾਰੀ ਮਹਿਕਮੇ 'ਚ ਮੁਲਾਜ਼ਮ ਸੀਗੇ, ਉਦੋਂ ਉਹ ਬੀਡੀਪੀਓ ਸੀਗੇ ਸ਼ਾਇਦ ਉਦੋਂ, ਉਸ ਤੋਂ ਬਾਅਦ ਹੋਰ ਇਸ ਤੋਂ ਉੱਪਰ ਕਿਸੇ ਅਹੁਦੇ ਤੇ ਹੋ ਕੇ ਉਹ ਰਿਟਾਇਰ ਹੋਏ। ਉਹ ਅੱਜ ਵੀ ਹੈਗੇ ਆ, ਬਹੁਤ ਬਜ਼ੁਰਗ ਅਵਸਥਾ 'ਚ ਨੇ। ਉਹ ਉਹਨਾਂ ਨੇ ਉਸ ਤੋਂ ਬਾਅਦ ਵੀ ਬਹੁਤ ਸਾਰਾ ਫੌਜ ਦਾ, ਪੁਲਿਸ ਦਾ ਤਸ਼ੱਦਦ ਝੱਲਿਆ। ਉਹ ਸਿੰਘ ਦੀ ਯਾਦ 'ਚ ਅੱਜ ਜਦੋਂ ਆਪਾਂ ਲੁਧਿਆਣੇ ਨੂੰ ਜਾਈਏ, ਲੁਧਿਆਣੇ 'ਚ ਗਿੱਲ ਪਿੰਡ ਆਉਂਦਾ ਹੈ। ਗਿੱਲ ਪਿੰਡ ਤੋਂ ਬਾਅਦ ਕਾਲਜ ਦੇ ਸਾਹਮਣੇ ਬਿਲਕੁਲ ਸ਼ਹੀਦ ਭਾਈ ਜਸਦੇਵ ਸਿੰਘ ਦਾ ਬੋਰਡ ਲੱਗਿਆ, ਉਹਨਾਂ ਦੇ ਨਾਂ ਤੇ ਨਗਰ ਬਣਿਆ ਉੱਥੇ, ਤੇ ਗੁਰਦੁਆਰਾ ਸਾਹਿਬ, ਇੱਕ ਲਾਇਬ੍ਰੇਰੀ ਉਹਨਾਂ ਦੀ ਯਾਦ 'ਚ ਉੱਥੇ ਬਣਾਈ ਹੋਈ।